ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਹੀਪਰ ਵੱਛੀ ਆ ਬਾਈ ਤੇ ਇੱਕ ਗੱਬਣ ਵੱਛੀ ਆ ਟੌਪ ਬਰੀਡ, ਤੇ ਦੋ ਤੋਕੜ ਗੱਬਣ ਗਾਵਾਂ ਨੇ ਬਾਈ, ਤੇ ਇੱਕ ਮੰਨ ਕੇ ਚੱਲ ਗੱਬਣ ਆ ਬਾਈ, ਦੁੱਧੋਂ ਡਰਾਈ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਜੀ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਬਾਈ।
ਬਹੁਤ ਵਧੀਆ ਯਾਰ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਵਧੀਆ ਚੱਲੀ ਯਾਰ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਵਧੀਆ ਰਿਹਾ ਯਾਰ, ਵੇਗਿਆਂ ਦਾ ਮਾਲ ਸੁੱਖ ਨਾਲ ਵਧੀਆ ਚੱਲਦਾ।
ਮੁੱਲ ਵੀ ਜਾਇਜ਼ ਹੁੰਦੇ ਆ ਨਾ?
ਹਾਂ, ਵਧੀਆ ਮੁੱਲ ਹੁੰਦਾ, ਜਾਇਜ਼ ਹੁੰਦਾ।
ਮੁੱਲ ਜਾਇਜ਼ ਹੁੰਦੇ ਆ, ਮਾਲ ਚੰਗਾ ਹੁੰਦਾ ਨਾ ਬਾਈ?
ਹਾਂਜੀ।
ਹਾਂ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਜੇ ਸਹਿਣਾ ਆ ਕੇ ਜੰਗੀਆਣਾ ਭਦੌੜ।
ਆਪਣਾ ਮੰਨ ਕੇ ਚੱਲ ਵਧਾਤਣੀ ਸੜਕ ਤੇ ਘਰ ਆ ਨਾ?
ਹਾਂਜੀ, ਅੰਮ੍ਰਿਤਸਰ ਰੋਡ ਤੇ ਘਰ ਆ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਸਤਾਸੀ ਦੋ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਵੱਡੇ ਢਾਂਚੇ ਦੀ, ਗੱਭਣ ਇਹ?
ਹਾਂਜੀ, ਸਾਢੇ ਤਿੰਨ ਚੈੱਕ ਪਾਸ ਆ ਬਾਈ।
ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ, ਅਗਲਾ ਆਪਦੀ ਕਰਾ ਲਿਆ ਨਾ ਵੀਰੇ?
ਹਾਂਜੀ, ਚਾਰੇ ਥਣ। ਹਾਂਜੀ, ਥਣ ਓਕੇ ਚਾਰੇ ਜੀ।
ਠੀਕ ਆ, ਥਣ ਪਾਸ ਆ, ਦੁੱਧੋਂ ਡਰਾਈ ਆ, ਥਣ ਬਾਈ ਕਹਿੰਦਾ ਪਾਸ ਆ।
ਦੁੱਧੋਂ ਡਰਾਈ ਹੈ।
ਕੱਦ ਬਹੁਤ ਆ ਯਾਰ ਹਨਾ, ਵੱਡੇ ਢਾਂਚੇ ਚ ਆ।
ਹਾਂਜੀ, ਕੱਦ ਬਹੁਤ ਵੱਡਾ ਜੀ।
ਤੇ ਕਿੰਨਾ ਕੁ ਰਿਕਾਰਡ ਆ ਵੈਸੇ ਇਹਦੇ ਦੁੱਧ ਦਾ ਬਾਈ?
ਬੱਤੀ ਤੇ ਤੀਹ ਕਿਲੋ ਕੱਢਿਆ ਵੀਰੇ ਇਹਦਾ ਨਾ, ਬੰਦਾ ਭੱਜ ਗਿਆ ਸੀ ਫਾਰਮ ਦਾ।
ਓਕੇ।
ਕਿਚਨ ਨਾਲ ਖਾਧੀ ਵੀ ਆ ਹੁਣ ਵੀ ਅਜੇ।
ਹੂੰ।
ਤੂੰ ਐ ਮੰਨ ਕੇ ਚੱਲ ਵੀ ਇਹ ਦੁੱਧ ਤੇ ਹੁਣ ਤੱਕ ਚੱਲ ਨਾ ਲਿਆਵੇ ਕੀ ਫਾਇਦਾ ਨਾ ਮੁੜ ਗਈ ਪਿੱਛੇ।
ਠੀਕ ਆ।
ਤੇ ਬਹੁਤ ਚੰਗੀ ਗਾਂ ਵੀਰੇ।
ਹੂੰ।
ਥਣ ਚਾਰੇ ਓਕੇ ਆ।
ਚਾਰੇ ਥਣ ਬਈ, ਲੈ ਜਿਵੇਂ ਮਰਜੀ ਬਹਿ ਜਾ, ਠੰਡੀ ਸੀ।
ਦੇਖ।
ਲੈ ਲੈ ਥਣ ਪਾਸ ਕਰਾ ਨੇ, ਕੋਈ ਚੱਕਰ ਨਹੀਂ। ਲੈ ਚਵਾਈ ਚੰਗੀ ਆ ਨਾ ਯਾਰ।
ਹਾਂ, ਪੋਲੇ ਪੋਲੇ ਜਵਾ।
ਹੂੰ, ਪੋਲੀ ਪੋਲੀ ਚਵਾਈ ਆ। ਲੈ ਥਣ ਓਕੇ ਆ ਬਾਈ, ਕਿਆ ਬਾਤ ਆ ਬਾਈ। ਤੇ ਬਾਕੀ ਤਾਜੀ ਦਾ ਰਿਕਾਰਡ ਬਹੁਤ ਚੰਗਾ, ਥੋੜੀ ਬੇਸਮਾਈ ਚਵਾਈ ਵੀ ਆ ਨਾ।
ਹਾਂ, ਨੌ ਬਣਾਇਆ ਆਪਾਂ ਇਹਦੇ, ਪਹਿਲਾਂ ਤਾਂ ਬਹੁਤ ਔਖੀ ਤੁਰਦੀ ਸੀ ਯਾਰ।
ਹੂੰ, ਠੀਕ ਆ ਬਾਈ।
ਹਜੇ ਵੀ ਚੀਜ਼ਾਂ ਲੱਗੀਆਂ, ਦਵਾਈ ਲਾਈ ਸੀ ਆਪਣੀ।
ਹੂੰ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਪਹਿਲਾਂ ਤਾਂ ਮਸਾਂ ਤੁਰਦੀ ਸੀ, ਹੁਣ ਤਾਂ ਘੋੜੇ ਵਾਂਗੂ ਜਾਂਦੀ ਹੈ।
ਗੱਬਣ ਵੈੜ ਆ, ਢਾਂਚਾ ਫੁੱਲ ਆ, ਥੋੜੀ ਜਿਹੀ ਸਮਾਈ ਭਾਲਦੀ ਆ, ਵੈੜ ਚੰਗੀ ਆ, ਦੋ ਰੁਪਈਏ ਨਾਲ ਰਲਾਊਗੀ ਕਿ ਨਹੀਂ ਬਾਈ?
ਬਹੁਤ ਵਧੀਆ ਰਲਾਊਗੀ ਬਾਈ ਆਪਣੀ। ਇਹਦਾ ਇੱਕ ਤੋਹਫਾ ਹੀ ਆ।
ਹੂੰ, ਸਹੀ ਗੱਲ, ਤੋਹਫਾ ਹੀ ਆ ਇੱਕ, ਸਹੀ ਹੈ।
ਇਹਦਾ ਮੁੱਲ ਵੱਛੀ ਨਾਲੋਂ ਵੀ ਘੱਟ ਹੋਊ ਇਹਦਾ।
ਠੀਕ ਆ, ਮੁੱਲ ਬਾਈ ਕਹਿੰਦਾ ਵੱਛੀ ਨਾਲੋਂ ਵੀ ਘੱਟ ਹੋਊਗਾ। ਯਾਦ ਬਰੀਡ ਚੈੱਕ ਕਰ ਲਓ।
ਤੇ ਬੰਦਾ ਦੂਜੇ ਦਾ ਖੜਾ ਜਿਹਦਾ ਲੈਣਾ ਕਹਿਣ ਲੱਗਾ ਘੋੜੀ ਵੀ ਹੈ।
ਹਾਂ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਫੁੱਲ ਕੱਦ ਆ ਗਿਆ, ਕੋਈ ਛੋਟੀ ਨਾ।
ਪਾਰਟੀ ਮੰਨ ਕੇ ਚੱਲ ਡਾਕਟਰ ਦੋ ਲੱਖ ਦੀ ਵਿਕ ਸਕਦੀ ਹੈ, ਚੰਗੀ ਸਾਂਭੀ ਹੋ ਕੇ।
ਠੀਕ ਆ ਬਾਈ। ਹੂੰ, ਤੇ ਅੱਜ ਦੀ ਘੜੀ ਕੀ ਮੁੱਲ ਆ ਬਾਈ ਇਹਦਾ?
ਇਹ ਦੇ ਦਾਂਗੇ ਪੈਂਤੀ ਹਜ਼ਾਰ ਯਾਰ।
ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਬੈਡ ਦੇ ਦਾਂਗੇ, ਵੱਡੇ ਢਾਂਚੇ 'ਚ ਆ ਬਾਈ, ਤੇ ਥਣ ਲੇਵਾ ਚੰਗਾ ਗਾ।
ਇਹਦੇ ਪੈਰ ਬਣਾਏ ਆਪਣੇ।
ਪੈਰ ਬਣਾਏ ਆ, ਠੀਕ ਆ।
ਪਹਿਲਾਂ ਤਾਂ ਜਮਾਂ ਨਹੀਂ ਤੁਰਦੀ ਜੀ, ਉਹ ਆਪਣੇ ਕੋਲ ਵੀਡੀਓ ਇਹ ਹੁਣ ਭੱਜੀ ਆ।
ਠੀਕ ਆ ਬਾਈ। ਹੂੰ, ਸਹੀ ਗੱਲ ਆ ਬਾਈ।
ਬੇਗੌਰੀ ਤੋਂ ਆਈ ਜੇ ਹੁਣ।
ਢਾਂਚਾ ਬੜਾ ਕਮਾਲ ਆ ਯਾਰ, ਹਨਾ?
ਹਾਂਜੀ,
ਫੁੱਲ ਕੱਦ ਆ, ਜਦੋਂ ਭਰ ਭੁਰ ਗਈ ਬੈਠ ਦੱਸੂਗੀ ਬਾਈ। ਹੂੰ
ਮੈਂ ਤਾਂ ਦੱਸੀ ਰਿਹਾ, ਇਹਦਾ ਕੋਈ ਮੁੱਲ ਨਹੀਂ ਯਾਰ ਤਿਆਰ ਕਰਨੀ।
ਹੂੰ ਥਣ ਵੀ ਮੁੱਠੀ ਆ।
ਬਾਕੀ ਉਹ ਬਾਹਲੀ ਲੱਸੀ ਵੀ ਨਹੀਂ ਆਪਾਂ ਕਹਿ ਦਈਏ।
ਸਹੀ ਗੱਲ ਆ ਬਾਈ, ਉਹੀ ਵੱਡੇ ਢਾਂਚੇ 'ਚ ਥੋੜੀ ਜਿਹੀ ਫਿੱਕੀ ਦਿੰਦੀ ਹੈਗੀ।
ਹਾਂ ਹਾਂ, ਉਹ ਬਸ ਗੌਰ ਨਹੀਂ ਆਪਣੇ ਕੋਲ ਆਈ ਹੈ ਜਿਹੜੀ ਪਲੀ ਪਲੀ ਲੱਗਦੀ, ਚੌੜੀ ਚੂੜੀ ਬਹੁਤ ਸੁੱਖ ਨਾਲ, ਬਾਕੀ ਝੋਲੀ ਬਹੁਤ ਹੈ।
ਹੂੰ, ਸਹੀ ਗੱਲ ਆ ਬਾਈ। ਝੋਲ ਦੇਖ ਬਾਈ, ਬਾਕੀ ਰਿਕਾਰਡ ਚੰਗਾ ਦੁੱਧ ਦਾ, ਥਣ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਹੂੰ ਹੂੰ ਖਾਣੋਂ ਨਹੀਂ ਹਟਦੀ, ਪੱਠਿਆਂ ਦੇ ਹਟਦੀ ਨਹੀਂ ਯਾਰ। ਆ ਤੇਰੇ ਸਾਹਮਣੇ ਬੰਨੀ ਤਿੰਨ ਘੰਟੇ ਬੰਨੀ ਨੂੰ ਤੂੜੀ ਖਾਈ ਜਾਂਦੀ ਆ।
ਸਹੀ ਗੱਲ। ਹੂੰ, ਸਹੀ ਗੱਲ ਆ ਬਾਈ। ਅੱਗੇ ਦੋ ਨੰਬਰ ਤੇ ਤੋਕੜ ਗੱਬਣ,
ਇਹ ਵੀ ਗੱਭਣਾ ਬਈ, ਸਾਢੇ ਤਿੰਨ ਦੀ ਇਹ ਗੱਭਣਾ,
ਸਾਢੇ ਤਿੰਨ ਦੀ, ਚੈੱਕ ਪਾਸ ਆ।
ਚੈੱਕ ਹੋ ਕੇ ਆਪਣੀ ਕਰਾਈ ਵਾਲੇ ਨੇ ਕਰਾ ਸਕਦਾ।
ਦੁੱਧ ਕਿੰਨਾ ਹੁਣ ਬਾਈ?
ਇਹਦੇ ਤੇ ਨੌ ਕਿਲੋ ਦੁੱਧ ਆਪਾਂ ਸੱਤ ਦੀ ਗਾਰੰਟੀ ਦੇਵਾਂਗੇ ਬਈ, ਅੱਜ ਹੀ ਹੋਈ ਆਪਣੇ ਕੋਲੇ।
ਠੀਕ ਆ ਜੀ।
ਕਈ ਵਾਰੀ ਘੱਟ ਜਾਂਦਾ ਡੰਗਰ ਆ ਕੇ ਉੱਪਰ ਥਾਂ ਤੇ ਯਾਰ।
ਹੂੰ, ਲੇਵਾ ਬਹੁਤ ਚੰਗਾ ਹਨਾ, ਥਣ ਇੱਕ ਨੰਬਰ ਵਾਲਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਤੇ ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਮੂਹਰੋਂ ਲੇਵਾ ਚੈੱਕ ਕਰ ਲੈ, ਕਮਾਲ ਦਾ।
ਹੂੰ, ਥਾਣ ਥੂਣ ਬਹੁਤ ਵਧੀਆ। ਹੂੰ, ਲੈ। ਹੂੰ ਹੂੰ
ਫੇਸ ਦੀ ਬਿਊਟੀ ਕਮਾਲ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਸਮੀ ਪਲੀ ਬਹੁਤ ਆ ਨਾ ਬੈੜ।
ਹਾਂਜੀ, ਵਧੀਆ ਵਧੀਆ ਬਰੀਕ ਬੈੜ।
ਹੂੰ, ਬਰੀਕੀ ਜਾ, ਬਾਕੀ ਜਾਤ ਚੰਗੀ ਆ, ਫੈਟ ਚੰਗੀ ਆ ਉਹ ਇਹਦੀ।
ਹਾਂ ਹਾਂ,
ਹੂੰ ਹੂੰ ਬਰੀਡ ਇੱਕ ਨੰਬਰ ਆ, ਲੇਵਾ ਚੰਗਾ, ਥਣ ਚੰਗਾ, ਦੁੱਧ ਵੀ ਹੈਗਾ, ਖਰਚਾ ਆਪਦਾ ਚੱਕੂ, ਇਹੋ ਜੀ ਗੱਲ ਨਹੀਂ ਬਈ ਨਾਲ।
ਦੁੱਧ ਬਾਜੂ ਵੀ ਬਾਰਾਂ ਕਿਲੋ ਤਿਆਰ ਰੱਖ ਲਈ, ਚੰਗੀ ਗੌਰ ਕਰਨੀ ਨਾ, ਬਾਰਾਂ ਕਿਲੋ ਦੂਗੀ ਦਰਮਿਆਨੇ ਚ ਬੰਦਾ ਹੁਣ ਅਠਾਈ ਸਤਾਈ ਕਿਲੋ ਤਿਆਰ ਕੱਢ ਦੇ ਉਹ ਸਾਜਰ।
ਠੀਕ ਆ ਬਾਈ। ਹੂੰ, ਹਾਂਜੀ, ਠੀਕ। ਲੈ ਬਾਈ, ਬਾਕੀ ਪਸਮਾ ਦਿਖਾਉਂਦੇ ਆ, ਪਸਮਾ ਦੇਖਣਾ ਇੱਕ ਨੰਬਰ ਕਰਿਆ। ਲੈ ਥਣ ਦੇਖ ਬਾਈ, ਮੈਂ ਕਹਿੰਦਾ ਕਿਆ ਬਾਤ ਆ, ਹੱਥੀ ਚੋਲੇ ਚਾਹੇ ਮਸ਼ੀਨਾਂ ਚੋਲੇ, ਠੰਡੀ ਬਹੁਤ ਆ।
ਹੂੰ,
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ। ਹੂੰ, ਚਵਾਈ ਬਾਹਲੀ ਚੰਗੀ ਆ ਨਾ, ਦੇਖੀ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ।
ਅਠਾਈ ਉਨੱਤੀ ਕਿਲੋ ਸੱਜਰ ਕੱਢਦੀ ਰਹੀ ਆ।
ਲੈ ਮੂਹਰਲਿਆਂ ਚੋਂ ਦੁਬਾਰੇ ਮਾਰਦੇ ਬਈ ਧਾਰਾਂ, ਕੋਈ ਚੱਕਰ ਨਹੀਂ।
ਤੀਏ ਸੂਏ ਲਈ ਹੁਣ ਗੱਭਣਾ,
ਲੈ ਚਵਾਈ ਦਾ ਇੱਕ ਨੰਬਰ।
ਥਾਂ ਦੀ ਗਾਰੰਟੀ ਹੋਊਗੀ ਆਪਣੀ, ਵੱਧ ਘੱਟ ਹੋਏ ਆਪਣੀ ਆ, ਦੁੱਧ ਘੱਟ ਹੋਵੇ ਆਪਣੀ ਆ, ਗੱਭਣ ਹੋਵੇ ਖਾਲੀ ਹੋਵੇ ਆਪਣੀ ਆ, ਤਿੰਨ ਚੀਜ਼ਾਂ ਦੀ ਗਾਰੰਟੀ ਹੋਊ ਆਪਣੀ।
ਹੂੰ, ਠੀਕ ਆ, ਠੀਕ ਆ, ਠੀਕ ਆ ਬਾਈ। ਹੂੰ, ਥਣ ਇੱਕ ਨੰਬਰ, ਚਵਾਈ ਇੱਕ ਨੰਬਰ, ਠੰਡੀ ਫੁੱਲ ਆ। ਬਾਈ ਨੇ ਮੌਜ ਨਾਲ ਧਾਰਾਂ ਮਾਰਤੀਆਂ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਮੁੱਲ ਕੀ ਹੈ ਨਾ?
ਇਹ ਅੜਤਾਲੀ ਹਜ਼ਾਰ ਦੀ ਬੈਠ ਦੇਣਾ ਕਰ ਦਾਂਗੇ।
ਅੜਤਾਲੀ ਦੀ ਮਾਨਤਾਨ ਹੋ ਜੂ, ਜਮਾਂ ਜਾਇਜ਼ ਮੁੱਲ ਆ ਬਈ, ਅੜਤਾਲੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹੂੰ, ਖਰਚਾ ਸਾਰਾ ਕੱਢੂਗਾ ਯਾਰ ਦੁੱਧ ਦਾ।
ਹਾਂਜੀ, ਅੱਗੇ ਬਾਈ ਤਿੰਨ ਨੰਬਰ,
ਇਹ ਸਾਢੇ ਤਿੰਨ ਦੀ ਇਹ ਚੈੱਕ ਪਾਸ ਆ ਯਾਰ।
ਸੂਆ ਕਿਹੜਾ ਬਾਈ?
ਇਹ ਦੂਏ ਲਈ ਗੱਭਣਾ ਤੇ ਉਹ ਤੀਏ ਲਈ ਗੱਭਣਾ।
ਠੀਕ ਆ ਬਾਈ। ਤੇ ਦੁੱਧ ਕਿੰਨਾ ਦੇ ਥੱਲੇ ਬਾਈ?
ਹਾਂਜੀ, ਇਹਦੇ ਥੱਲੇ ਚਾਰ ਲੀਟਰ ਦੁੱਧ ਆ ਯਾਰ।
ਪਲੀ ਵੀ ਬਹੁਤ ਆ ਨਾ।
ਹਾਂਜੀ, ਦੁੱਧ ਚਾਰ ਕਿਲੋ, ਆਪਣਾ ਝੂਠ ਮਾਰੀ ਅੱਠ ਕਿਲੋ ਨੌ ਕਿਲੋ ਹਨਾ, ਚਾਰ ਲੀਟਰ ਦੁੱਧ, ਠੰਡੀ ਸੀ, ਠੰਡੀ ਸੀ ਬਾਈ ਫੁੱਲ।
ਹੂੰ, ਠੀਕ ਆ। ਚਾਰ ਕੁ ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ ਤੇ ਠੰਡੀ ਦੇਖ, ਜਿਵੇਂ ਮਰਜ਼ੀ ਹੱਥ ਵਿੱਚ ਚੱਲ, ਥਣ ਬੜਾ ਚੰਗਾ ਨਾ, ਮੁੱਠੀ ਵਾਲਾ ਥਣ ਹੈ, ਕੱਲਾ ਕੱਲਾ ਥਣ ਤੇ ਫੇਸ ਦੇਖੋ, ਫੇਸ ਬੜਾ ਪਿਆਰਾ ਯਾਰ ਹਨਾ।
ਹੂੰ ਹਾਂ, ਮੁੱਠੀਆਂ ਤੁਹਾਨੂੰ ਪਿਆ ਬਹੁਤ ਟੌਪ ਦੀ ਬੈੜ ਆ ਯਾਰ।
ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ।
ਹੂੰ,
ਲੈ ਬਾਈ ਤੋਰ ਦੇ ਪਛਾਂ ਤੋਂ ਆਰਡਰ ਦਿਖਾਉਂਦੇ ਆ। ਵੈਸੇ ਤਾਜੀ ਦਾ ਕਿੰਨਾ ਕੁ ਰਿਕਾਰਡ ਇਹਦਾ ਬਾਈ?
ਇਹਦਾ ਅਠਾਈ ਕਿਲੋ ਦਾ ਰਿਕਾਰਡ ਆ ਪਹਿਲੇ ਸੂਏ ਦਾ।
ਠੀਕ ਆ। ਹੂੰ,
ਬਾਕੀ ਗਰਮੀ ਨਹੀਂ ਮੰਨਦੀ ਇਹ,
ਸਹੀ ਗੱਲ ਆ ਬਾਈ, ਗਰਮੀ ਘੱਟ ਮਨੂ, ਫੈਂਟ ਫੁੱਲ ਆਊਗੀ, ਪਲੀ ਵੀ ਬਹੁਤ ਆ।
ਫਲੀ ਦੀ ਬਹੁਤ ਹੈ।
ਫੇਸ ਦੀ ਬਿਊਟੀ ਦੇਖ, ਬੋਦੀ ਬਾਦੀ ਪੂਰੀ ਚੰਗੀ ਆ।
ਹੂੰ, ਬੜਾ ਕਮਾਲ ਦਾ ਯਾਰ।
ਕਿਆ ਬਾਤ ਆ।
ਇੱਕ ਪੰਦਰਾਂ ਦੇ ਮੁੰਡੇ ਨੇ ਲਈ ਸੀ ਤਾਜੀ ਪਹਿਲੇ ਸੂਏ।
ਅੱਛਾ, ਹੂੰ, ਠੀਕ ਆ ਬਾਈ, ਬਣਦੀ ਬੁਣਦੀ ਬਾਈ ਕਹਿੰਦਾ ਫੁੱਲ
ਹਾਂ, ਬੁਣ ਦੀ ਬੁਣ ਦੀ ਬਹੁਤ ਥੱਲੋਂ। ਹੂੰ, ਥੋੜੀ ਜਿਹੀ ਵੀ ਨਾ ਟਾਈਮ ਤੋਂ ਗੱਭਣ ਜ਼ਿਆਦਾ ਹੋਈ ਆ, ਲੇਟ ਹੋਈ ਆ, ਤਾਂ ਕਰਕੇ ਦੁੱਧ ਘੱਟ ਆ।
ਓਕੇ। ਠੀਕ ਆ। ਹੂੰ, ਤੋਰਾ ਚੈੱਕ ਕਰ ਲਓ, ਲੇਵਾ ਚੈੱਕ ਕਰ ਲਓ, ਢਿੱਲਾਂ ਤੋਂ ਅੰਦਾਜ਼ਾ ਲਾ ਲਿਓ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਪੁੜਾ ਫੜਾ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ। ਪਿਛਾਂਹ ਤੋਂ ਦਿਖਾਉਂਦੇ ਆ ਢਿੱਲਾਂ। ਮੈਂ ਕਹਿੰਦਾ ਬਈ ਯਾਰ ਵੱਛੀ ਪਾਲਣ ਨੂੰ ਕਿਤੇ ਚੰਗੀ ਆ। ਹੂੰ, ਨਾਲੇ ਚੱਲ ਆਇਆ ਦੁੱਧ ਹੈਗਾ ਆਪਦਾ ਖਰਚਾ ਜਿਹਾ ਚੱਕੀ ਜਾਊ ਕਿ ਨਹੀਂ?
ਸੌ ਗੁਣੇ ਚੰਗੇ ਯਾਰ ਇਹ ਤਾਂ। ਨਾਲੇ ਦੂਜੇ ਨੰਬਰ ਤੇ ਗੱਲ ਹੋਰ ਹੈ, ਸਰਦੀ ਚ ਆਊਗੀ।
ਹਾਂ, ਜੇ ਦੁੱਧ ਵੀ ਡਰਾਈ ਕਰਕੇ ਸਾਂਭਣੀ ਹੋਵੇ ਬੈਠ ਮੱਲ ਜੂ ਪੂਰੀ।
ਹਾਂ, ਸਰਦੀ ਚ ਆਈ, ਨਾਲੇ ਗਰਮੀ ਚ ਨਹੀਂ ਆਉਂਦੀ ਇਹ, ਪੂਰੀ ਅੱਗ ਚ ਆਊਗੀ ਉਦੋਂ।
ਹੂੰ, ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ ਜਾਇਜ਼ ਦਾ?
ਇਹ ਬਵੰਜਾ ਦੀ ਵੱਛੀ ਦੇ ਦਾਂਗੇ ਬਾਈ।
ਬਵੰਜਾ ਹਜ਼ਾਰ ਦੀ ਮਾਨਤਾਨ ਹੋ ਜੂ।
ਹਾਂਜੀ, ਕਰ ਦਾਂਗੇ ਬਾਈ।
ਬਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਜੇ ਇਹ ਜੀ ਖਾਲੀ ਵੱਛੀ ਹੁੰਦੀ, ਆਪਾਂ ਅਫਸਰ ਦੀ ਬੱਤੀ ਲੈਂਦੇ ਯਾਰ।
ਹੂੰ, ਸਹੀ ਗੱਲ ਆ ਬਾਈ। ਅੱਗੇ ਵੀਰੇ ਗੱਭਣਾ ਵੱਛੀ,
ਇਹਦੇ ਪੰਜ ਮਹੀਨੇ ਬਾਰਾਂ ਦਿਨ ਦੀ ਗੱਭਣ ਹੋਣੀ, ਪੰਜ ਤਰੀਕ ਨੂੰ ਉਹਨੂੰ ਸੇਮਾ ਲੱਗਿਆ ਸੀ।
ਪੰਜ ਮਹੀਨੇ ਬਾਰਾਂ ਦਿਨਾਂ ਦੀ ਗੱਭਣ ਹੋ ਗਈ।
ਹਾਂ, ਚੈੱਕ ਪਾਸ ਹੈ,
ਠੀਕ, ਚੈੱਕ ਪਾਸ ਆ ਗਈ। ਠੀਕ ਆ ਬਾਈ। ਤੇ ਕਿੰਨਾ ਦੰਦੋਂ ਖੀਰੀ ਆ?
ਦੰਦੋਂ ਖੀਰੀ ਇਹ, ਜਮਾ ਓਰੀਜਨਲ ਖੀਰੀ ਆ, ਪੱਟ ਕੇ ਦਿਖਾ ਵੀਡੀਓ ਚ, ਬਾਕੀ ਝੋਲੀ ਇਹਦੀ ਦਿਖਾ ਦੇ ਤੈਨੂੰ, ਸਾਮੀ ਪੜੀ ਨਹੀਂ।
ਹੂੰ, ਠੀਕ ਆ, ਝੋਲੀ ਦਿਖਾ ਨੇ। ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ?
ਇਹ ਤੇਤੀ ਚੌਂਤੀ ਕਿਲੋ ਕੱਢਦੀ ਰਹੀ ਵੇ, ਖੁੱਲੀ ਕੱਟੀ ਰਹੀ ਬਾਹਰ।
ਥਣ ਝੋਲੀ ਇੱਕ ਨੰਬਰ ਆ ਨਾ।
ਹਾਂ, ਥਣ ਚਾਰ ਫੋੜ ਜਾਂ ਕੋਈ ਨਹੀਂ,
ਹੂੰ, ਚਾਰ ਥਣ, ਕੱਦ ਵੀ ਚੰਗਾ ਯਾਰ, ਪਲੀ ਵੀ ਬਹੁਤ ਆ ਬੱਚੀ।
ਬਹੁਤ ਵਧੀਆ ਪਲੀ ਹੋਈ ਯਾਰ, ਖੀਰੀ ਬੱਚੀ ਐਡੀ ਪਲਦੀ ਨਹੀਂ, ਇਹ ਬੈਠ ਤੋਂ ਵੀ ਵੱਡੀ ਆ।
ਹੂੰ, ਖੁਰਾਕ ਖਾ ਕੇ, ਸਹੀ ਗੱਲ ਆ ਬਾਈ, ਪੂਰੀ ਖੁਰਾਕ ਨਾਲ ਪਲੀ ਵੀ ਆ ਕਿ ਨਹੀਂ? ਹੂੰ,
ਸਾਂਭੀ ਦੀ ਫੁੱਲ ਆਪਾਂ ਯਾਰ, ਜਿਵੇਂ ਮੰਨ ਕੇ ਸਾਂਭੀ ਆ, ਆਪਾਂ ਫੁੱਲ ਖਰਚਾ ਦੇ ਕੇ ਆਉਣਾ ਮੈਨੂੰ।
ਸਹੀ ਗੱਲ ਆ ਬਾਈ। ਹੂੰ, ਪਲੀ ਵੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ। ਠੀਕ ਆ ਕਿ ਨਹੀਂ? ਗੱਬਣ ਚੈੱਕ ਪਾਸ ਆ, ਓਕੇ ਆ। ਦੰਦਾਂ ਚੋਂ ਵੀ ਬਾਈ ਕਹਿੰਦਾ ਖੀਰ ਆ, ਥੋੜਾ ਧੱਕਾ ਜ਼ਰੂਰ ਕਰੂ ਪਲੀ ਵੀ ਕਰਕੇ ਨਾ।
ਦੇਖ ਜਾ,
ਹੂੰ, ਲੈ ਬਾਈ, ਕਿਆ ਬਾਤ ਆ, ਜਮਾਂ ਖੀਰੀ ਆ, ਓਕੇ ਆ।
ਅਜੇ ਨਿਕਲਦੇ ਦੰਦ ਛੇ ਮਹੀਨੇ।
ਹੂੰ, ਸਹੀ ਗੱਲ। ਲੈ ਲੈ ਪੂਰਾ, ਮੈਂ ਕਹਿੰਦਾ ਯਾਰ ਮਸਤੀ ਚ ਆ ਪੂਰੀ।
ਹਾਂ, ਐਂ ਕਰਦੇ ਆ।
ਹੂੰ, ਠੀਕ ਆ ਬਾਈ,
ਖੁੱਲੀ ਕਰਦੀ ਆਪਾਂ ਰੱਸਾ ਪਾਇਆ ਆ। ਹੁਣ ਤਾਂ ਵਧੀਆ ਤੁਰ ਪਈ ਤੇ ਡਾਂਸ ਹੀ ਕਰੀ ਜਾਂਦੇ ਨੇ।
ਠੀਕ ਆ ਬਾਈ। ਤੇ ਕੀ ਮੁੱਲ ਆ ਇਹਦਾ?
ਹੂੰ, ਇਹ ਵੀ ਬਵੰਜਾ ਦੇ ਦਾਂਗੇ ਯਾਰ, ਕਰ ਦਾਂਗੇ ਤੇ ਜੋੜਾ ਲੂੜਾ ਵੱਧ ਕਰ ਦਾਂਗੇ ਆਪਾਂ।
ਬਵੰਜਾ ਹਜ਼ਾਰ ਦੀ ਮਾਨਤਾਨ ਹੋ ਜੂ। ਠੀਕ ਆ ਬਾਈ। ਜੇ ਜੋੜਾ ਇਕੱਠਾ ਲਵੋਗੇ ਬਾਈ ਕਹਿੰਦਾ ਹੋਰ ਵੀ ਵਧੀਆ ਮਾਨਤਾਨ ਕਰ ਦਿਆਂਗੇ। ਬਵੰਜਾ ਹਜ਼ਾਰ ਰੁਪਏ ਮੁੱਲ ਆ, ਮਾਨਤਾਨ ਜ਼ਰੂਰ ਹੋਊ।
ਹਾਂਜੀ
ਪਲੀ ਵੀ ਫੁੱਲ ਆ, ਕੱਦ ਕਾਠ ਵਾਲੀ ਆ, ਦੰਦੋਂ ਖੀਰੀ ਆ, ਫੁੱਲ ਬਰੀਡ ਆ।
ਹਾਂਜੀ ਹਾਂਜੀ।
ਅੱਗੇ ਬਾਈ ਲਾਸਟ ਦੇ ਵੱਛੀ ਕਿ
ਇਹ ਹੀਪਰ ਆ ਵੀਰੇ, ਟੀਕਾ ਲੱਗਾ ਇੱਕ ਮਹੀਨਾ ਤੇ ਤਿੰਨ ਚਾਰ ਦਿਨ ਹੋ ਗਏ ਉਹਨੂੰ, ਪੰਜ ਹੋ ਗਏ।
ਇੱਕ ਮਹੀਨਾ ਤਿੰਨ ਚਾਰ ਦਿਨਾਂ ਦਾ ਸੀਮਨ ਲਗਵਾਇਆ ਵਾ ਬਾਈ, ਤੇ ਫੇਸ ਬੜਾ ਚੰਗਾ, ਬੋਦੀ ਬਾਦੀ, ਪਲੀ ਵੀ ਇਹ ਵੀ ਚੰਗੀ ਆ ਨਾ।
ਹਾਂਜੀ ਹਾਂਜੀ, ਆਹ ਥਾਣ ਦੇਖੋ ਇਹਦਾ।
ਐ ਨਹੀਂ ਵੀ ਟੀਕਾ ਲਵਾ ਤਾ ਟੀਕੇ ਦੇ ਕਾਬਲ ਨਹੀਂ, ਜਮਾ ਕਾਬਲ ਆ ਟੀਕੇ ਦੇ। ਲੈ ਥਣ ਝੋਲੀ ਇੱਕ ਨੰਬਰ ਆ, ਚਾਰ ਥਣ ਆ, ਗੁਲਾਬੀ ਥਣ ਆ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ ਆ ਨਾ ਬਾਈ।
ਹਾਂਜੀ, ਫੇਸ ਕੁਆਲਿਟੀ ਵਧੀਆ ਜੀ, ਸਭ ਖੜਨੀ ਖੁੜਨੀ ਬੜੀ ਪਿਆਰੀ ਹੈ।
ਹੂੰ, ਫੇਸ ਦੀ ਬਿਊਟੀ ਕਮਾਲ ਆ, ਸਹੀ ਗੱਲ। ਲੈ ਬਾਈ ਤੋਰਾ ਚੈੱਕ ਕਰ ਲਓ, ਚੰਗਾ ਕਰਮਾ।
ਇਹ ਇਦਾਂ ਹੀ ਪੰਦਰਾਂ ਹਜ਼ਾਰ ਦੇ ਦਾਂਗੇ, ਚੈੱਕ ਹੋ ਗਈ ਅਠਾਈ ਉਨੱਤੀ ਹਜ਼ਾਰ ਦੀ।
ਠੀਕ ਆ ਬਾਈ, ਅੱਜ ਦੀ ਘੜੀ ਬਾਈ ਕਹਿੰਦਾ ਪੰਦਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ, ਮੁੱਲ ਜਮਾਂ ਜਾਇਜ਼ ਆ ਬਾਈ। ਵੱਛੀ ਚੰਗੀ ਆ, ਜਾਤ ਵਾਲੀ ਆ, ਥਣ ਝੋਲੀ ਚੰਗੀ ਆ, ਟੀਕਾ ਲੱਗਿਆ ਵਾ। ਤੇ ਨਾਗਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ ਬਾਈ, ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।